BabaBudhaSahibJi ਜਦੋਂ ਸਰੀਰ ਛੱਡਣ ਲੱਗੇ ਨਾ, ਉਦੋਂ ਆਪਣੇ ਨਗਰ ਵਿੱਚ ਸਨ। ਇੱਕ ਸੁਨੇਹਾ ਭੇਜਿਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ। ਕਹਿੰਦੇ ਪਾਤਸ਼ਾਹ ਜੀ, ਅਸੀਂ ਸਵੇਰੇ ਅੰਮ੍ਰਿਤ ਵੇਲੇ ਸੱਚਖੰਡ ਚਲੇ ਜਾਣਾ, ਤੁਸੀਂ ਆਓ। ਤੇ ਸਾਰੀ ਰਾਤ ਬਚਨ ਬਿਲਾਸ ਹੋਏ, ਅੰਮ੍ਰਿਤ ਵੇਲਾ ਹੋਇਆ, ਬਾਬਾ ਬੁੱਢਾ ਸਾਹਿਬ ਜੀ ਨੇ ਵੀ ਇਸ਼ਨਾਨ ਕੀਤਾ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਇਸ਼ਨਾਨ ਕੀਤਾ। ਤੇ ਇਸ਼ਨਾਨ ਕਰਨ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਨੇ ਚਿੱਟਾ ਚੋਲਾ, ਚਿੱਟੀ ਦਸਤਾਰ, ਚਿੱਟਾ ਗਲ ਵਿੱਚ ਹਜੂਰੀਆ ਤੇ ਸਾਫ਼ ਵਸਤਰ ਪਾ ਕੇ, ਚਿੱਟਾ ਹੀ ਦਾੜਾ ਬਾਬਾ ਬੁੱਢਾ ਸਾਹਿਬ ਦਾ, 125 ਸਾਲ ਦੀ ਉਮਰ। ਧਿਆਨ ਨਾਲ ਸੁਣਿਓ ਵੀਡੀਓ। ਤੇ ਸਾਹਮਣੇ ਬੈਠ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ, ਗੁਰੂ ਹਰਗੋਬਿੰਦ ਸਾਹਿਬ ਜੀ ਸਾਹਮਣੇ ਬੈਠੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਜਪਜੀ ਸਾਹਿਬ ਸੁਣਾਉਣ ਲੱਗੇ। ਕਹਿੰਦੇ ਮੇਰੇ ਕੋਲੋਂ ਸੁਣ ਕੇ ਦੇਖੋ, ਮੈਂ 12 ਸਾਲ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਆਇਆ ਸਾਂ। ਸਤਿਗੁਰੂ ਜੀ, ਤੁਸੀਂ ਪਹਿਲੇ ਜਾਮੇ ਵਿੱਚ ਆਖਿਆ ਸੀ ਬੁੱਢਿਆ ਤੈਥੋਂ ਓਹਲੇ ਕਦੇ ਨਾ ਹੋਸਾਂ, ਤੇ ਅੱਜ ਮੇਰੇ ਕੋਲੋਂ ਜਪਜੀ ਸਾਹਿਬ ਸੁਣ ਕੇ ਵੇਖੋ। ਤੁਸੀਂ ਆਖਿਆ ਸੀ ਤੇਰਾ ਮਰਨਾ ਸੰਭਾਲਾਂਗੇ, ਅੱਜ ਮੇਰੇ ਕੋਲੋਂ ਸੁਣ ਕੇ ਵੇਖੋ ਮੈਂ ਜਪਜੀ ਸਾਹਿਬ ਤੇ ਚੱਲਿਆ ਹਾਂ ਕਿ ਨਹੀਂ। ਅਸੀਂ ਰੋਜ਼ ਪਾਠ ਕਰਦੇ ਹਾਂ, ਕੀ ਫੀਲ ਕਰਕੇ ਪਾਠ ਕਰਦੇ ਹਾਂ, ਇਹ ਮਹਿਸੂਸ ਕਰੀਏ ਕਿ ਇਹ ਬਾਣੀ ਗੁਰੂ ਨਾਨਕ ਦੇਵ ਜੀ ਦੀ ਰਚੀ ਹੋਈ ਹੈ ਤੇ ਗੁਰੂ ਸਾਹਿਬ ਸਾਹਿਬ ਦੇ ਸਾਹਮਣੇ ਬਹਿ ਕੇ ਸੁਣ ਰਹੇ ਨੇ।